ਹਾਂਜੀ, ਹਾਂਜੀ, ਚਲੋ।
ਕਰੀਏ? ਹਾਂਜੀ, ਕਰੀਏ।
ਹਾਂਜੀ ਸਰ, ਜੋ ਅੱਜ ਮੀਟਿੰਗ ਹੋਈ ਆ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ।
ਅੱਜ ਸਰਕਟ ਹਾਊਸ ਦੇ ਵਿੱਚ ਡਿਜੀਟਲ ਮੀਡੀਆ ਐਸੋਸੀਏਸ਼ਨ ਦੀ ਇੱਕ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਨਵੀਂ ਡਿਜੀਟਲ ਮੀਡੀਆ ਐਸੋਸੀਏਸ਼ਨ ਦੀ ਨਵੀਂ ਕਾਰਜਕਾਰਨੀ ਘੋਸ਼ਿਤ ਕੀਤੀ ਗਈ ਹੈ, ਜਿਹਦੇ ਵਿੱਚ ਮੈਨੂੰ ਸਾਰੇ ਪੱਤਰਕਾਰਾਂ ਨੇ, ਤਕਰੀਬਨ ਅੱਜ 100, 125 ਪੱਤਰਕਾਰ ਇਕੱਠੇ ਹੋਏ ਸੀ। ਸਾਰਿਆਂ ਨੇ ਮਿਲ ਕੇ ਸਰਬਸੰਮਤੀ ਦੇ ਨਾਲ ਅੱਜ ਮੈਨੂੰ, ਅਮਨ ਬੱਗਾ, ਮੈਨੂੰ ਉਹਨਾਂ ਨੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ। ਮੇਰੇ ਨਾਲ ਸਾਡੇ ਗੁਰਪ੍ਰੀਤ ਸਿੰਘ ਸੰਧੂ ਜੀ, ਇਹਨਾਂ ਨੂੰ ਡਿਜੀਟਲ ਮੀਡੀਆ ਐਸੋਸੀਏਸ਼ਨ ਦਾ ਚੇਅਰਮੈਨ, ਔਰ ਸਾਡੇ ਨਾਲ ਅਜੀਤ ਸਿੰਘ ਬੁਲੰਦ ਜੀ, ਇਹਨਾਂ ਨੂੰ ਜਨਰਲ ਸੈਕਟਰੀ, ਆਪਣੇ ਮਹਾਵੀਰ ਸੇਠ ਜੀ, ਇਹਨਾਂ ਨੂੰ ਅਸੀਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ, ਔਰ ਨਾਲ ਸਾਡੇ ਪ੍ਰਦੀਪ ਵਰਮਾ ਜੀ, ਇਹਨਾਂ ਨੂੰ ਅਸੀਂ ਪੈਟਰਨ ਦੀ ਜ਼ਿੰਮੇਵਾਰੀ ਦਿੱਤੀ ਆ, ਔਰ ਨਾਲ ਹੀ ਸਾਡੇ ਜਸਵਿੰਦਰ ਸਿੰਘ ਆਜ਼ਾਦ ਜੀ, ਇਹ ਸਾਡੇ ਚੀਫ ਐਡਵਾਈਜ਼ਰ ਔਰ ਨਾਲ ਹੀ ਚੀਫ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਜਿਹੜੀ ਅਸੀਂ ਨਾਲ ਸਕਰੀਨਿੰਗ ਕਮੇਟੀ ਦੇ ਹੈੱਡ ਦੀ ਜ਼ਿੰਮੇਵਾਰੀ ਆ, ਅਸੀਂ ਸੁਮੇਸ਼ ਸ਼ਰਮਾ ਨੂੰ ਦਿੱਤੀ ਆ। ਇਹਦੇ ਨਾਲ ਨਾਲ ਹੀ ਅਲੱਗ-ਅਲੱਗ ਬਹੁਤ ਸਾਰੇ ਅਸੀਂ ਜ਼ਿੰਮੇਵਾਰੀਆਂ ਹੋਰ ਵੀ ਦਿੱਤੀਆਂ ਵਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪੂਰੀ ਆਪਣੀ ਜਿਹੜੀ ਐਸੋਸੀਏਸ਼ਨ ਦੀ ਪੂਰੀ ਕਾਰਜਕਾਰਨੀ ਵੀ ਘੋਸ਼ਿਤ ਕਰਾਂਗੇ। ਔਰ ਇਹਦੇ ਨਾਲ ਨਾਲ ਅੱਜ ਅਸੀਂ ਤਕਰੀਬਨ 100 ਤੋਂ ਜ਼ਿਆਦਾ ਪੱਤਰਕਾਰਾਂ ਨੂੰ ਡਿਜੀਟਲ ਮੀਡੀਆ ਐਸੋਸੀਏਸ਼ਨ ਦੇ ਆਈਡੀ ਕਾਰਡ ਔਰ ਨਾਲ ਵਹੀਕਲ ਸਟਿੱਕਰ ਵੀ ਅਸੀਂ ਭੇਂਟ ਕਰ ਰਹੇ ਹਾਂ, ਸਾਰਿਆਂ ਨੂੰ ਦੇ ਦਿੱਤੇ ਗਏ ਆ। ਔਰ ਬਹੁਤ ਜਲਦੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸੰਸਥਾ ਦੇ ਅਲੱਗ-ਅਲੱਗ ਇਲਾਕੇ ਦੇ ਵਿੱਚ ਮੀਟਿੰਗਾਂ ਕਰਕੇ ਉੱਥੇ ਜਿਹੜੇ ਸਾਡੇ ਅਲੱਗ-ਅਲੱਗ ਸਾਡੇ ਜਰਨਲਿਸਟ ਵਾ, ਉਹਨਾਂ ਨੂੰ ਜ਼ਿੰਮੇਵਾਰੀ ਵੀ ਸੌਂਪਾਂਗੇ, ਨਾਲ ਨਿਯੁਕਤੀ ਪੱਤਰ ਵੀ ਸੌਂਪਾਂਗੇ। ਤੇ ਔਰ ਇਹਦੇ ਨਾਲ ਨਾਲ ਹੀ ਮੈਂ ਸ਼ਹਿਰ ਵਾਸੀਆਂ ਅੱਗੇ ਔਰ ਪ੍ਰਸ਼ਾਸਨ ਅੱਗੇ ਇਹ ਪ੍ਰਾਰਥਨਾ ਜ਼ਰੂਰ ਕਰੂੰਗਾ ਕਿ ਪੱਤਰਕਾਰਾਂ ਨਾਲ ਲਗਾਤਾਰ ਅਸੀਂ ਜੋ ਦੇਖਦੇ ਆ ਰਹੇ ਹਾਂ, ਲਗਾਤਾਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਪੱਤਰਕਾਰਾਂ ਨੂੰ ਫੀਲਡ ਦੇ ਵਿੱਚ ਆਉਂਦੀਆਂ ਵਾ। ਪੱਤਰਕਾਰਾਂ ਨਾਲ ਬਹੁਤ ਸਾਰੇ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦੇ ਆਉਣ ਦੀ ਵਜ੍ਹਾ ਨਾਲ ਪੱਤਰਕਾਰਾਂ ਦੇ ਬਹੁਤ ਸਾਰੇ ਆਪਾਂ ਜਿਹੜਾ ਦੇਖਦੇ ਆ ਕਿ ਉਹਨਾਂ ਦੇ ਅਪਮਾਨ ਵੀ ਹੁੰਦੇ ਆ। ਤੇ ਇਹੋ ਜਿਹੇ ਮੈਂ ਆਮ ਜਨਤਾ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਔਰ ਆਗ੍ਰਹਿ ਕਰਾਂਗਾ ਕਿ ਪੱਤਰਕਾਰਾਂ ਦਾ ਸਨਮਾਨ ਬਹੁਤ ਜ਼ਰੂਰੀ ਆ। ਸਾਰੇ ਆਮ ਜਨਤਾ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੱਤਰਕਾਰਾਂ ਦਾ ਸਨਮਾਨ ਕਰਨ। ਔਰ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਇਹੋ ਜਿਹੇ ਵੀ ਫੀਲਡ ਵਿੱਚ ਹੈਗੇ ਆ ਜਿਹੜੇ ਕਿ ਅਸਲ 'ਚ ਪੱਤਰਕਾਰ ਹੈ ਨਹੀਂਗੇ, ਲੇਕਿਨ ਜਿਹੜੇ ਇਸ ਵਾਸਤੇ ਜਨਤਾ ਥੋੜੀ ਭ੍ਰਮਿਤ ਹੋ ਜਾਂਦੀ ਆ। ਕਿਸੇ ਦੇ ਗੱਡੀ ਦੇ ਅੱਗੇ ਪ੍ਰੈਸ ਲਿਖਣ ਨਾਲ ਕੋਈ ਪੱਤਰਕਾਰ ਨਹੀਂ ਹੈਗਾ, ਕਿਸੇ ਕੋਲ ਕਾਰਡ ਹੋਣ ਨਾਲ ਕੋਈ ਪੱਤਰਕਾਰ ਨਹੀਂ ਹੈਗਾ। ਲੇਕਿਨ ਉਹ ਜਿਹੜੇ ਜਾਅਲੀ ਪੱਤਰਕਾਰ ਕੁਝ ਮਾਰਕੀਟ 'ਚ ਹੈਗੇ ਆ, ਉਹਨਾਂ ਦੀ ਵਜ੍ਹਾ ਨਾਲ ਜਨਤਾ ਸਾਡੇ ਵਰਗੇ ਜਿਹੜੇ ਸੀਨੀਅਰ ਜਰਨਲਿਸਟ ਵਾ ਜਾਂ ਜਿਹੜੇ ਸਾਡੀ ਐਸੋਸੀਏਸ਼ਨ ਨਾਲ ਜੁੜ ਕੇ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਲੋਕੀ ਇੱਕੋ ਹੀ ਤਰਾਜੂ 'ਚ ਤੋਲ ਲੈਂਦੇ ਆ। ਜਨਤਾ ਅੱਗੇ ਪ੍ਰਾਰਥਨਾ ਵਾ ਕਿ ਤੁਸੀਂ ਪਹਿਲਾਂ ਦੇਖਿਆ ਕਰੋ ਕਿ ਜਿਹੜਾ ਤੁਹਾਡੇ ਸਾਹਮਣੇ ਹੈਗਾ ਵਾ, ਉਹ ਪੱਤਰਕਾਰ ਹੈਗਾ ਕਿ ਨਹੀਂ ਹੈਗਾ। ਜੇ ਉਹ ਪੱਤਰਕਾਰ ਨਹੀਂ ਹੈਗਾ ਤਾਂ ਜ਼ਰੂਰ ਤੁਹਾਡਾ ਜੋ ਤੁਹਾਡਾ ਮਨ ਕਰੇ ਕਰੇ, ਲੇਕਿਨ ਅਗਰ ਉਹ ਪੱਤਰਕਾਰ ਹੈ ਤੇ ਤੁਹਾਡਾ ਫਰਜ਼ ਬਣਦਾ ਵਾ ਪੱਤਰਕਾਰ ਦਾ ਮਾਨ ਸਨਮਾਨ ਪੂਰਾ ਨਾਲ ਰੱਖਣਾ ਚਾਹੀਦਾ ਵਾ।
ਕਿਉਂਕਿ ਅਸੀਂ ਦੇਖਿਆ ਬਹੁਤ ਵਾਰੀ ਅਲੱਗ-ਅਲੱਗ ਤਰ੍ਹਾਂ ਦੇ ਸਮੱਸਿਆਵਾਂ ਪੱਤਰਕਾਰਾਂ ਜਦੋਂ ਆਉਂਦੀਆਂ ਵਾ, ਲੋਕੀ ਪੱਤਰਕਾਰਾਂ ਨਾਲ ਮਿਸਬਿਹੇਵ ਕਰਦੇ ਆ। ਫਿਰ ਬਾਅਦ ਚੋਂ ਸਾਡੀ ਐਸੋਸੀਏਸ਼ਨ, ਬਹੁਤ ਵਾਰ ਸਾਡੀ ਐਸੋਸੀਏਸ਼ਨ ਨੇ ਉਹੋ ਜਿਹੇ ਲੋਕਾਂ ਨੂੰ ਫਿਰ ਮੌਕੇ ਤੇ ਜਾ ਕੇ ਸਬਕ ਵੀ ਸਿਖਾਇਆ ਵਾ। ਬਾਅਦ ਚ ਫਿਰ ਲੋਕੀ ਸਾਡੇ ਤੋਂ ਫਿਰ ਮਾਫੀ ਮੰਗਦੇ ਆ, ਪੱਤਰਕਾਰ ਤੋਂ ਮਾਫੀ ਮੰਗਣੀ ਪੈਂਦੀ ਆ, ਕਈਆਂ ਤੇ ਕਾਰਵਾਈ ਵੀ ਕਰਨੀ ਪੈਂਦੀ ਸਾਨੂੰ। ਇਸ ਵਾਸਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸੇ ਪੱਤਰਕਾਰ ਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ। ਬਾਅਦ ਵਿੱਚ ਅਸੀਂ ਮੌਕੇ ਤੇ ਜਾ ਕੇ ਅਸੀਂ ਆਪਣੇ ਪੱਤਰਕਾਰ ਦੇ ਇਨਸਾਫ ਲਈ, ਉਹਦੇ ਹੱਕ ਲਈ ਸਾਨੂੰ ਆਵਾਜ਼ ਬੁਲੰਦ ਕਰਨੀ ਪਵੇ। ਤੇ ਇਸ ਵਾਸਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਪ੍ਰਾਰਥਨਾ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਅੱਗੇ ਵੀ ਪ੍ਰਾਰਥਨਾ ਕਰਦੇ ਹਾਂ ਕਿ ਉਹ ਵੀ ਆਪਣੇ ਪੁਲਿਸ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹੇ ਕਿ ਪੱਤਰਕਾਰਾਂ ਦਾ ਜੋ ਬਣਦਾ ਮਾਨ ਸਨਮਾਨ ਆ, ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਉਹ ਅਗਾਂਹ ਵੀ ਅਸੀਂ ਆਉਣ ਵਾਲੇ ਟਾਈਮ 'ਚ ਕੋਈ ਵੀ ਪੱਤਰਕਾਰ ਨੂੰ ਅਗਰ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਤਾਂ ਅਸੀਂ ਹਰ ਪੱਤਰਕਾਰ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋਏ ਆ, ਖੜੇ ਰਵਾਂਗੇ ਔਰ ਉਹਨੂੰ ਪੂਰੇ ਹੱਕਾਂ ਦੀ ਲੜਾਈ ਲੜਦੇ ਰਵਾਂਗੇ।
ਧੰਨਵਾਦ।